ਮੇਰਾ ਨਾਮ ਉਪਕਾਰ ਸਿੰਘ ਹੈ ਜੀ।
ਕੀ ਗੱਲ ਹੋਈ ਅੱਜ ਸਾਰੀ?
ਜੀ, ਮੇਰੇ ਬੱਚੇ ਖਾਲਸਾ ਪਬਲਿਕ ਸਕੂਲ ਵਿੱਚ ਪੜ੍ਹਦੇ ਆ ਅਤੇ ਕਈ ਤਿੰਨ ਚਾਰ ਸਾਲ ਤੋਂ ਮੈਂ ਉੱਥੇ ਉਹਨਾਂ ਬੱਚਿਆਂ ਨੂੰ ਪਾਇਆ ਆਪਣੇ ਸਕੂਲ 'ਤੇ, ਉੱਥੇ ਸਕੂਲ ਵਿੱਚ। ਅਤੇ ਅੱਜ ਸਵੇਰੇ ਮੈਂ ਸਕੂਲ ਜਦ ਬੱਚੇ ਛੱਡਣ ਗਿਆ ਵਾਂ ਅਤੇ ਬਾਰਿਸ਼ ਦੇ ਕਾਰਨ ਬਾਹਰ ਗੇਟ ਦੇ ਸਾਹਮਣੇ ਟੁੱਟੀ ਪਈ ਸੜਕ, ਉੱਥੇ ਕਿੰਨਾ ਰਸ਼ ਸੀ ਅਤੇ ਨਾਲੇ ਪਾਣੀ ਕਿੰਨਾ ਕਿੰਨਾ ਖੜ੍ਹਿਆ ਸੀ। ਬੱਚੇ ਪਾਣੀ ਦੇ ਵਿੱਚ ਉਤਰ ਉਤਰ ਕੇ ਜਾ ਰਹੇ ਸੀ, ਸਾਰੇ ਬੂਟ ਸ਼ੋਕਸ ਸਾਰੀਆਂ ਗਿੱਲੀਆਂ ਹੋ ਰਹੀਆਂ ਸੀ। ਅਤੇ ਮੈਂ ਅੰਦਰ ਜਾ ਕੇ ਸਿਕਿਉਰਿਟੀ ਗਾਰਡ ਨੂੰ ਕਿਹਾ, ਉਹਨਾਂ ਦੇ ਜੋ ਵੀ ਗੇਟ 'ਤੇ ਖੜ੍ਹੇ ਸੀ, ਕਿ ਘੱਟੋ ਘੱਟ ਬਾਰਿਸ਼ ਵਾਲੇ ਦਿਨ ਬੱਚ ਸਾਨੂੰ ਅੰਦਰ ਜਾਣ ਦਿਆ ਕਰੋ ਬੱਚਿਆਂ ਨੂੰ ਛੱਡਣ ਵਾਸਤੇ, ਬਾਹਰ ਰਸ਼ ਵੀ ਬਹੁਤ ਪੈ ਜਾਂਦਾ ਅਤੇ ਬੱਚੇ ਸਾਰੇ ਕੱਪੜੇ ਗਿੱਲੇ ਹੋ ਜਾਂਦੇ ਬੱਚਿਆਂ ਦੇ। ਅਤੇ ਐਸੇ ਗੱਲ ਤੋਂ ਮੈਨੂੰ ਕਹਿੰਦੇ ਵੀ ਆਪਾਂ ਨਹੀਂ ਅੰਦਰ ਨਹੀਂ ਜਾਣ ਦੇਣਾ, ਇਹ ਆਪਾਂ ਨਹੀਂ ਇਹ ਕਰ ਸਕਦੇ। ਅਤੇ ਮੈਂ ਕਿਹਾ ਵੀ ਕਿਉਂ, ਅੱਜ ਦੇ ਘੱਟੋ ਘੱਟ ਬਾਰਿਸ਼ ਵਾਲੇ ਦਿਨ 'ਤੇ। ਹਾਂ, ਮੈਨੂੰ ਕਹਿੰਦੇ ਵੀ ਤੂੰ ਕੌਣ ਹੁੰਦਾ ਹੈ ਕੁਛ ਕਰਨ ਕਹਿਣ ਵਾਲਾ। ਅਤੇ ਇੰਨੀ ਗੱਲ ਕਰਦੇ ਅਤੇ ਉਹਨਾਂ ਦੇ ਹੋਰ ਸਿਕਿਉਰਿਟੀ ਗਾਰਡ ਵੀ ਨਾਲ ਆ ਕੇ ਮੇਰੇ ਨਾਲ ਹੱਥਾਪਾਈ ਕਰਨ ਲੱਗ ਪਏ। ਕਹਿੰਦੇ ਵੀ ਇਹਨੂੰ ਫੜੋ, ਇਹਨੂੰ ਖਿੱਚ ਕੇ ਲੈ ਕੇ ਮੈਨੂੰ ਜਾਂਦੇ ਸੀ ਅਤੇ ਕਹਿੰਦੇ ਇਹਨੂੰ ਸਟੋਰ ਰੂਮ 'ਚ ਖੜੋ, ਇਹਦੇ ਆਪਾਂ ਇਹਨੂੰ ਕੁ ਕੁਟਾਪਾ ਲਾਉਂਦੇ ਹਾਂ ਅਤੇ ਇਹ ਜਿਹੜਾ ਸੁਧਰੇਗਾ ਫੇਰ ਹੀ ਇਹ ਮੁ ਮੁੜੇਗਾ ਇਸ ਤਰ੍ਹਾਂ ਕਹਿਣ ਤੋਂ। ਅਤੇ ਮੈਂ ਕਿਹਾ ਵੀ ਹੋਰ ਵੀ ਬਾਅਦ 'ਚ ਉਸ ਤੋਂ ਬਾਅਦ ਪੇਰੈਂਟਸ ਹੋਰ ਵੀ ਆਏ ਉੱਥੇ, ਉਹਨਾਂ ਨੇ ਮੈਨੂੰ ਬੜੀ ਮੁਸ਼ਕਿਲਾਂ ਉਹਨਾਂ ਦੇ ਹੱਥੋਂ ਛਡਾਇਆ ਅਤੇ ਮੇਰੇ ਬੱਚੇ ਰੋਂਦੇ ਰਹੇ ਉਹਨਾਂ ਦੇ ਸਾਹਮਣੇ ਰੋਂਦੇ, ਮੇਰੇ ਅੰ ਪਾਪਾ ਨੂੰ ਛੱਡੋ, ਮੇਰੇ ਪਾਪਾ ਨੂੰ ਛੱਡੋ। ਪਰ ਉਹਨਾਂ 'ਤੇ ਇਸ ਗੱਲ ਦਾ ਵੀ ਕੋਈ ਅਸਰ ਨਾ ਹੋਇਆ ਛੋਟੇ ਛੋਟੇ ਬੱਚਿਆਂ ਦਾ। ਉਹਨਾਂ ਦੇ ਸਾਹਮਣੇ ਮੇਰੇ ਨੂੰ ਫੜ ਕੇ ਮੈਨੂੰ ਧਰੂ ਕੇ ਅੰਦਰ ਲੈ ਕੇ ਜਾਂਦੇ ਸੀ ਅਤੇ ਕੁਝ ਪੇਰੈਂਟਸ ਨੇ ਆਣ ਕੇ ਜਦ ਰੋਕਿਆ ਅਤੇ ਫਿਰ ਉਹਨਾਂ ਨੇ ਮੈਨੂੰ ਛੱਡਿਆ ਅਤੇ ਮੈਂ ਫ ਉੱਥੋਂ ਫ ਫਟਾਫਟ ਆਪਣਾ ਬਾਹਰ ਨਿਕਲ ਕੇ ਆਪਣੀ ਜਾਨ ਬਚਾਈ। ਅਤੇ ਮੇਰੇ ਨਾਲ ਗਾਲੀ ਗਲੋਚ ਕੀਤੀ ਅਤੇ ਮੇਰੀ ਪੱਗ ਨੂੰ ਵੀ ਹੱਥ ਪਾਉਣ ਦੀ ਕੋਸ਼ਿਸ਼ ਕੀਤੀ ਸੀ ਉਹਨਾਂ ਨੇ।
ਕੀ ਮੰਗ ਕਰਦੇ ਹੋ ਤੁਸੀਂ?
ਮੇਰੀ ਮੰਗ ਇਹੀ ਹੈ ਜੀ, ਜਿਹੜੇ ਖਾਲਸਾ ਕਾਲਜ ਪਬਲਿਕ ਸਕੂਲ 'ਚ ਉਹਨਾਂ ਨੇ ਜਿਹੜੇ ਗੁੰਡੇ ਪਾਲੇ ਦੇ ਆ, ਉਹਨਾਂ ਦੇ ਖਿਲਾਫ ਪਰਚਾ ਕੀਤਾ ਜਾਵੇ ਅਤੇ ਇਹਨਾਂ ਦੀਆਂ ਜਿਹੜੀਆਂ ਗਲਤ ਨੀਤੀਆਂ ਉਹਨਾਂ ਨੂੰ ਥੋੜ੍ਹਾ ਸੁਧਾਰ ਕੀਤਾ ਜਾਵੇ, ਤਾਂ ਕਿ ਅਗਾਂਹ ਤੋਂ ਬੱਚਿਆਂ ਨੂੰ ਜਾਂ ਬੱਚਿਆਂ ਦੇ ਪੇਰੈਂਟਸ ਨੂੰ ਕੋਈ ਮੁਸ਼ਕਿਲ ਨਾ ਆਵੇ। ਉੱਥੇ ਬਾਹਰ ਸੜਕ ਦੇ ਉੱਤੇ ਹੀ ਸਾਰੇ ਪੇਰੈਂਟਸ ਬੱਚਿਆਂ ਨੂੰ ਉਤਾਰ ਦਿੰਦੇ ਆ, ਜੇ ਕੋਈ ਗੱਡੀ ਆ ਜਾਏ, ਜੇ ਕੋਈ ਐਕਸੀਡੈਂਟ ਹੋ ਜਾਏ, ਉਹਦਾ ਕਾਰਨ ਵੀ ਇਹ ਸਕੂਲ ਦੇ ਜਿਹੜੀ ਮੈਨੇਜਮੈਂਟ ਆ ਉਹੀ ਹੋਏਗਾ।
ਇਹਦੇ ਖਿਲਾਫ ਤੁਸੀਂ ਹੁਣ ਕੋਈ ਪਰਚਾ ਦਰਜ ਕਰਾ ਰਹੇ ਜੀ, ਕੰਪਲੇਂਟ ਦੇ ਰਹੇ ਪੁਲਿਸ ਦੇ ਵਿੱਚ?
ਹਾਂਜੀ, ਕਿਉਂਕਿ ਮੈਂ ਮੇਰੇ ਮਨ ਨੂੰ ਬਹੁਤ ਠੇਸ ਪਹੁੰਚੀ ਹੈ, ਮੇਰੇ ਬੱਚਿਆਂ ਦੇ ਸਾਹਮਣੇ ਮੇਰੇ ਨਾਲ ਹੱਥਾਪਾਈ ਕੀਤੀ ਗਈ ਹੈ ਅਤੇ ਇਹਨਾਂ ਦੇ ਨੱਥ ਪਾਉਣ ਵਾਸਤੇ, ਇਹਨਾਂ ਦੀ ਗੁੰਡਾਗਰਦੀ ਨੂੰ ਨੱਥ ਪਾਉਣ ਵਾਸਤੇ ਅਤੇ ਪਰਚਾ ਦਰਜ ਕਰਾਉਣਾ ਬਹੁਤ ਜ਼ਰੂਰੀ ਹੈ। ਜੇ ਅੱਜ ਨਾ ਕੀਤਾ ਗਿਆ ਤਾਂ ਕੱਲ੍ਹ ਨੂੰ ਹੋਰ ਵੀ ਪੇਰੈਂਟਸ ਦੇ ਨਾਲ ਇਹੀ ਕੁਛ ਕਰਨਗੇ।
ਹੁਣ ਇਸ ਸਕੂਲ ਦੇ ਖਿਲਾਫ ਤੁਸੀਂ ਕੋਈ ਆਪਣਾ ਪੁਲਿਸ ਕੰਪਲੇਂਟ ਕਰ ਰਹੇ ਜੇ?
ਹਾਂਜੀ, ਮੈਂ ਇਹਨਾਂ ਦੇ ਖਿਲਾਫ ਪੁਲਿਸ ਕੰਪਲੇਂਟ ਕਰਨ ਜਾ ਰਿਹਾ ਵਾਂ ਅਤੇ ਜੇ ਪ੍ਰਸ਼ਾਸਨ ਮੇਰੀ ਗੱਲ ਨਹੀਂ ਸੁਣਦਾ, ਪੁਲਿਸ ਮੇਰੀ ਗੱਲ ਨਹੀਂ ਸੁਣਦੀ, ਤਾਂ ਮੈਂ ਆਪਣੇ ਦੋਵੇਂ ਬੱਚੇ ਲੈ ਕੇ ਸਕੂਲ ਦੇ ਸਾਹਮਣੇ ਧਰਨਾ ਕਰਾਂਗਾ, ਤੋ ਤਾਂ ਕਿ ਮੇਰੇ ਨਾਲ ਜੋ ਮੇਰੇ ਮਨ ਨੂੰ ਠੇਸ ਪਹੁੰਚੀ ਹੈ ਜਾਂ ਅਗਾਂਹ ਚੱਲ ਕੇ ਜੋ ਹੋਰ ਵੀ ਪੇਰੈਂਟਸ ਨੂੰ ਇਹਨਾਂ ਮੁਸ਼ਕਿਲਾਂ ਦਾ ਸਾਹਮਣਾ ਨਾ ਕਰਨਾ ਪਵੇ। ਜਿੱਥੇ ਭਗਵੰਤ ਮਾਨ ਜੀ ਇੱਕ ਸਿੱਖਿਆ ਦਾ ਮੰਦਰ ਕਹਿ ਕੇ ਇਹਦੇ ਵਿੱਚ ਸੁਧਾਰ ਕਰਨ ਦੀਆਂ ਗੱਲਾਂ ਕਰਦੇ ਨੇ ਬਹੁਤ, ਪਰ ਉੱਥੇ ਹੀ ਇਹਨਾਂ ਦੇ ਸਕੂਲਾਂ ਵਿੱਚ ਗੁੰਡੇ ਪਾਲੇ ਜਾਂਦੇ ਆ ਕਿ ਪੇਰੈਂਟਸ ਨੂੰ ਡਰਾ ਧਮਕਾ ਕੇ ਜਾਂ ਕੁੱਟ ਕੁਟਾਪਾ ਕਰਕੇ ਜ਼ਬਰਦਸਤੀ ਉਹਨਾਂ ਤੋਂ ਆਪਣੀਆਂ ਆਪਣੀਆਂ ਮਨਮਾਨੀਆਂ ਕਰਵਾਉਂਦੇ ਨੇ ਅਤੇ ਲੱਖਾਂ ਹੀ ਰੁਪਈਏ ਸਾਡੇ ਕੋਲੋਂ ਇੱਕ ਫੀਸ ਦੇ ਤੌਰ 'ਤੇ, ਫੰਡਾਂ ਦੇ ਤੌਰ 'ਤੇ ਸਾਡੇ ਕੋਲ ਠੱਗੇ ਜਾਂਦੇ ਨੇ, ਜਦ ਕਿ ਕਹਿੰਦੇ ਵੀ ਸਿੱਖਿਆ ਸਸਤੀ ਹੋ ਗਈ ਹੈ, ਕੁਛ ਹੋ ਗਿਆ, ਪਰ ਇੱਥੇ ਇਹੋ ਜਿਹਾ ਕੁਛ ਨਹੀਂ ਹੈ। ਸਾਨੂੰ ਲੁੱਟਿਆ ਵੀ ਜਾਂਦਾ ਜੀ ਇੱਥੇ ਸਕੂਲ ਵਿੱਚ ਅਤੇ ਸਾਨੂੰ ਇਹਨਾਂ ਨੇ ਇਹਨਾਂ ਦੁਆਰਾ ਇਸ ਤਰ੍ਹਾਂ ਹੱਥਾਪਾਈ ਵੀ ਕੀਤੀ ਜਾਂਦੀ ਹੈ।
ਜਦੋਂ ਤੁਹਾਡੇ ਦੇ ਨਾਲ ਇਹ ਸਾਰੀ ਹੱਥਾਪਾਈ ਹੋਈ ਹੈ, ਉਦੋਂ ਉੱਥੇ ਕੋਈ ਸੀਸੀਟੀਵੀ ਦੇ ਵਿੱਚ ਕੋਈ ਫੋਟੋ ਦੇ ਇਹੋ ਜਿਹੀ ਆਈ ਹੋਏਗੀ?
ਹਾਂਜੀ, ਇਹ ਸਕੂਲ ਵਾਲਿਆਂ ਦੇ ਆਪਣੇ ਸੀ ਸੀ ਕੈਮਰੇ ਉੱਥੇ ਲੱਗੇ ਹੋਏ ਆ ਜੀ। ਇਹ ਮੈਂ ਉਹਨਾਂ ਨੂੰ, ਪੁਲਿਸ ਵਾਲਿਆਂ ਨੂੰ ਇਹ ਮੰਗ ਕਰਦਾ ਕਿ ਉਹਨਾਂ ਦੀ ਡ- ਉੱਥੋਂ ਸੀ ਸੀ ਫੁਟੇਜ ਕੱਢੀ ਜਾਵੇ ਅਤੇ ਉੱਥੋਂ ਦੇਖਿਆ ਜਾਵੇ ਕਿ ਮੇਰੇ ਨਾਲ ਕਿੰਨੀ ਇਹਨਾਂ ਨੇ ਬਦਸਲੂਕੀ ਅਤੇ ਧੱਕਾ ਮੁੱਕੀ ਕੀਤੀ ਹੈ। ਜੇਕਰ ਉਹ ਨਹੀਂ ਦਿੰਦੇ ਤਾਂ ਇਹਦੇ ਤੋਂ ਇਹੀ ਸਿੱਧਾ ਹੀ ਸਾਬਿਤ ਹੁੰਦਾ ਹੈ ਕਿ ਉਹਨਾਂ ਨੇ ਮੇਰੇ ਨਾਲ ਕੀਤਾ ਅਤੇ ਇਹਨੂੰ ਲੁਕਾਉਣਾ ਚਾਹੁੰਦੇ ਆ। ਕਿਰਪਾ ਕਰਕੇ ਮੈਂ ਇਹੀ ਬੇਨਤੀ ਕਰਦਾ ਕਿ ਸੀ ਸੀ ਫੁਟੇਜ ਕੱਢੀ ਜਾਵੇ ਅਤੇ ਜੋ ਕੁਛ ਵੀ ਮੇਰੇ ਨਾਲ ਵਾਪਰਿਆ, ਸਾਰਾ ਕੁਛ ਪੁਲਿਸ ਪ੍ਰਸ਼ਾਸਨ ਦੇਖ ਸਕੇ।